ਸਭੈ ਬੁੱਧੀ ਜਾਲੀਅਨ ਕਰਹਿ ਤਤ ਗਿਆਨ। ਬੁੱਧੀ ਤੇ ਸਾਰੇ ਗਿਆਨ ਜਿਹੜੇ ਨੇ ਦੁਨੀਆ ਦੇ, ਉਹਦਾ ਅਸਰ ਜਲ ਜਾਂਦਾ ਹੈ। ਤਤ ਗਿਆਨ ਜਿਹੜਾ ਅਸਰ ਇਹਦਾ ਨਹੀਂ ਜਲਦਾ, ਕਿ ਅੰਮ੍ਰਿਤ ਹੈ, ਮਰਦਾ ਨਹੀਂ ਨਾ। ਸਭੈ ਬੁੱਧੀ ਜਾਲੀਅਨ, ਹਰ ਪ੍ਰਕਾਰ ਦੀ ਬੁੱਧੀ ਦਾ ਅਸਰ, ਹਰ ਪ੍ਰਕਾਰ ਦੇ ਗਿਆਨ ਦਾ ਅਸਰ ਇਹ ਤਤ ਗਿਆਨ ਲਾਹ ਦਿੰਦਾ ਹੈ, ਬੁੱਧੀ ਤੋਂ ਖਤਮ ਕਰ ਦਿੰਦਾ, ਨਸ਼ਟ ਕਰ ਦਿੰਦਾ ਹੈ। ਕਬੀਰ ਕੋ ਗਿਆਨ ਪਹਿਲਾਂ ਵੀ ਹੈਗਾ, ਪੜ੍ਹ ਕੇ ਦੇਖੋ ਬੀਜ ਕਬੀਰ ਦਾ, ਪਹਿਲਾਂ ਦੰਦ ਜੋੜਦੇ ਸਾਰੇ ਪਖੰਡ ਮਾਰਦੇ ਉਹਨੇ, ਪਰ ਜਦ ਆਹ ਗਿਆਨ ਆਇਆ ਉਹ ਵੀ ਖਤਮ ਹੋ ਗਿਆ। ਉਹ ਛੱਡਤਾ, ਆਪ ਹੀ ਛੱਡਤਾ ਵੀ ਇਹ ਕੁਝ ਨਹੀਂ ਸੀਗਾ। ਫਿਰ ਰੱਦੀ ਦੀ ਟੋਕਰੀ ਚ ਮਾਰਿਆ ਸਾਰੇ ਚੱਕ ਕੇ ਉਹਨੇ। ਉੱਥੇ ਕੀ ਫਰਕ ਸੀ? ਉਦੋਂ ਗਿਆਨ ਘੱਟ ਸੀ। ਗਿਆਨ ਘੱਟ ਦਾ ਕੀ ਸਬੂਤ ਹੈ? ਇੱਕ ਥੋੜਾ ਜਿਹਾ ਆਪਾਂ ਇੱਥੇ ਮਿਸਾਲ ਲੈ ਰਹੇ ਨੇ। ਉਹ ਕੱਚੀ ਬਾਣੀ ਸੀ, ਜਿੰਨਾ ਚਿਰ ਬੁੱਧ ਪੂਰਨ ਨਹੀਂ ਹੋਈ ਗੱਲ ਕੱਚੀ ਹੋਊਗੀ, ਜਦ ਬੁੱਧ ਪੂਰਨ ਹੋ ਜੂ ਗੱਲ ਪੱਕੀ ਹੋ ਜੂਗੀ, ਕੱਚ ਨਹੀਂ ਰਹਿੰਦਾ, ਪੂਰਾ ਸੱਚ ਹੋ ਜੂ, ਪਿਓਰ ਸੱਚ ਹੋ ਜੂਗਾ। ਜਦ ਕਬੀਰ ਕਹਿੰਦਾ Guru gobind dou khade ਤਾਕੇ ਲਾਗੂ ਪਾਏ, ਬਲਿਹਾਰੀ ਗੁਰ ਆਪਣੇ ਗੋਬਿੰਦ ਦੀਆ ਮਿਲਾਏ। ਇਹ ਗੱਲ ਕੱਚੀ ਸੀ ਤਾਂ ਨਹੀਂ ਆਈ ਆਪਣੇ ਕਬੀਰ ਦੇ ਸ਼ਲੋਕਾਂ 'ਚ ਦਰਜ ਨਹੀਂ ਇਹ ਸ਼ਲੋਕ ਹੈ, ਇਹ ਗੱਲ ਕੱਚੀ ਹੈ। ਭਾਵੇਂ ਸਾਡੇ ਅੱਜ ਜਿਹੜੇ ਗ੍ਰੰਥੀ ਨੇ ਨਾ, ਉਹ ਵਿਚਾਰੇ ਉਹ ਜਿਹੀ ਬੁੱਧੀ ਉਹਨਾਂ ਦੀ ਹੈ, ਉਹਨਾਂ ਨੂੰ ਕੀ ਪਤਾ। ਆ ਚੰਗੇ ਚੰਗੇ ਸੰਤ ਨੇ, ਇਹ ਵੀ ਇਹ ਵਿੱਚ ਪੜ੍ਹੀ ਜਾਂਦੇ ਨੇ ਸ਼ਲੋਕ, ਉਹਨਾਂ ਦੀ ਬੁੱਧੀ ਦਾ ਲੈਵਲ ਵਿਚਾਰਿਆਂ ਦਾ ਇਹਦੇ ਨਾਲੋਂ ਵੀ ਘੱਟ ਆ, ਉਹ ਕੀ ਕਰਨ। Guru gobind dou khade, ਗੁਰੂ ਔਰ ਗੋਬਿੰਦ ਨੂੰ ਦੋ ਬਣਾਤਾ। ਗੁਰੂ ਗੋਬਿੰਦ ਦੋ ਨਹੀਂ ਹੁੰਦੇ, ਕੋਈ ਗੋਬਿੰਦ ਔਰ ਗੁਰੂ ਦੋ ਨਹੀਂ ਹੁੰਦੇ। ਪਰ ਅਸੀਂ ਅੱਜ ਵਿਅਕਤੀ ਨੂੰ ਗੁਰੂ ਮੰਨ ਲਿਆ ਹੋਇਆ ਨਾ, ਉਦੋਂ ਕਬੀਰ ਵੀ ਵਿਅਕਤੀ ਨੂੰ ਗੁਰੂ ਮੰਨਦਾ ਸੀ। ਗੁਰੂ ਇੱਕੋ ਹੀ ਹੈ, ਆਦਿ ਅੰਤ ਏਕੈ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਨਮਸਕਾਰ ਤਿਸੀ ਕੋ ਹਮਾਰੀ, ਸਗਲ ਪ੍ਰਜਾ ਜਨ ਆਪ ਸਵਾਰੀ। ਸਗਲ ਪ੍ਰਜਾ ਜਨ ਆਪ ਸਵਾਰੀ, ਜਿਹਨੇ ਸਾਰੀ ਸ੍ਰਿਸ਼ਟੀ ਬਣਾਈ ਹੈ। ਔਰ ਜਿਹੜੀ ਇਹ ਸ੍ਰਿਸ਼ਟੀ ਬਣਾਈ ਤਾਂ ਰਚਨਾ ਹੋ ਗਈ ਨਾ। ਸਵਾਰੀ ਦਾ ਮਤਲਬ ਕੀ ਹੈ? ਸਗਲ ਪ੍ਰਜਾ ਜਨ ਆਪ ਸਵਾਰੀ, ਜਿਹਨੇ ਸਾਰਿਆਂ ਨੂੰ ਮੱਤ ਦਿੱਤੀ ਹੈ, ਜਿਹੜਾ ਮਨੁੱਖਾ ਜਨਮ ਤੱਕ ਲੈ ਕੇ ਆਇਆ ਤੁਹਾਨੂੰ, ਔਰ ਇਹ ਤੋਂ ਗਾਹਾਂ ਵੀ ਲੈ ਕੇ ਜਾਂਦਾ ਸੱਚਖੰਡ ਤੱਕ ਦਾ ਜਿਹੜਾ ਰਾਹ ਦੱਸਦਾ ਉਹ ਗੁਰੂ ਹੈ। ਉਹ ਕੌਣ ਗੁਰੂ ਹੈ? ਗਿਆਨ ਗੁਰੂ ਆਤਮ ਉਪਦੇਸੋ।
ਸੰਸਾਰ 'ਚ ਉਹਦਾ ਗਿਆਨ ਗੁਰੂ ਹੈ। ਪਹਿਲੀ ਸਟੇਜ ਵਿੱਚ ਜਿੰਨਾ ਚਿਰ ਅਸੀਂ ਕੰਨਾਂ ਤੇ ਵਿਸ਼ਵਾਸ ਕਰਦੇ ਹਾਂ ਨਾ, ਜਿੰਨਾ ਚਿਰ ਸਰੀਰ ਨਾਲ ਜੁੜੇ ਹੋਏ ਹਾਂ, ਓਨਾ ਚਿਰ ਉਹ ਗਿਆਨ ਗੁਰੂ ਹੈ। ਜਦ ਸਰੀਰ ਚੋਂ ਆਤਮਾ ਅੱਡ ਹੋ ਗਈ, ਫਿਰ ਉਹ ਆਪ ਗੁਰੂ ਹੈ, ਫਿਰ ਸ਼ਬਦ ਗੁਰੂ ਹੈ, ਫਿਰ ਸ਼ਬਦ ਗੁਰੂ ਹੈ। ਸ਼ਬਦ ਤੋਂ ਬਿਨਾਂ ਕੰਨਾਂ ਤੇ ਸੁਣਨ ਵਾਲਾ ਗੁਰੂ ਹੈ। ਪਹਿਲਾਂ ਗੁਰਬਾਣੀ ਦੀ ਸੋਝੀ ਗੁਰੂ ਹੈ, ਐ ਕਹਿ ਲਓ। ਪਹਿਲੀ ਸਟੇਜ ਦੇ ਵਿੱਚ ਗੁਰਬਾਣੀ ਦੀ ਸੋਝੀ ਗੁਰੂ ਹੈ। ਜੇ ਅਸੀਂ ਗ੍ਰੰਥ ਨੂੰ ਗੁਰੂ ਕਹਿੰਦੇ ਹਾਂ, ਗੁਰੂ ਗ੍ਰੰਥ ਕਹਿੰਦੇ ਹਾਂ, ਇਹ ਗਿਆਨ ਗੁਰੂ ਦੀ ਸੈਂਸ ਵਿੱਚ ਕਹਿੰਦੇ ਹਾਂ। ਇਹਦਾ ਜਿਹੜਾ ਗਿਆਨ ਹੈ, ਸਾਰੇ ਗਿਆਨ ਜਿੰਨੇ ਸੰਸਾਰ ਦੇ ਨੇ ਉਹਨਾਂ ਦਾ ਗੁਰੂ ਹੈ, ਉਹਨਾਂ ਸਾਰਿਆਂ ਦੀਆਂ ਕਮੀਆਂ ਦੱਸਣ ਵਾਲਾ ਹੈ। ਇਹ ਗਿਆਨ ਗੁਰੂ ਹੈ। ਗ੍ਰੰਥ 'ਚ ਗਿਆਨ ਹੀ ਹੁੰਦਾ ਨਾ, ਅੱਖਰਾਂ ਵਿੱਚ ਨਾਮ ਹੀ ਹੁੰਦਾ ਨਾ, ਅੱਖਰੀ ਨਾਮ, ਅੱਖਰੀ ਸਾਲਾਹ, ਅੱਖਰੀ ਗਿਆਨ ਗੀਤ, ਗਿਆਨ ਦੇ ਗੀਤ ਨੇ ਨਾ ਅੱਖਰਾਂ ਦੇ ਵਿੱਚ। ਗੁਣ ਗਾ ਅੱਖਰੀ ਲਿਖਣ, ਲਿਖਤ ਅੱਖਰ ਨੇ, ਬੋਲਣ ਬਣ ਜਾ, ਇਹਨੂੰ ਬੋਲਾਂਗੇ, ਉਚਾਰਨ ਕਰਾਂਗੇ, ਫਿਰ ਬਾਣੀ ਬਣ ਜਾਣੀ ਹੈ, ਫਿਰ ਬਾਣੀ ਕੰਨਾਂ ਨਾਲ ਸੁਣਨ ਵਾਲੀ ਗੁਰਬਾਣੀ ਹੈ। ਇਹ ਗਿਆਨ ਗੁਰੂ ਹੈ। ਇੱਕ ਗਿਆਨ ਗੁਰੂ ਹੁੰਦਾ ਹੈ, ਇੱਕ ਜਿੱਥੋਂ ਗਿਆਨ ਆਇਆ ਉਹ ਗੁਰੂ ਹੁੰਦਾ। ਉਸ ਗੁਰੂ ਦਾ ਗਿਆਨ ਵੀ ਗੁਰੂ ਹੀ ਹੈ, ਉਸ ਗੁਰੂ ਦਾ ਦਿੱਤਾ ਹੋਇਆ ਗਿਆਨ ਵੀ ਗੁਰੂ ਹੈ। ਸਾਰੇ ਜਿੰਨੇ ਗਿਆਨ ਨੇ ਉਹਨਾਂ ਨੂੰ ਹੋਰ ਪ੍ਰਚੰਡ ਕਰਨ ਵਾਲਾ, ਹੋਰ ਉਹਨਾਂ ਤੇ ਅਸਰ ਪਾਉਣ ਵਾਲਾ, ਹੋਰ ਮਨ ਤੇ ਪ੍ਰਬੋਧ, ਮਨ ਨੂੰ ਪ੍ਰਬੋਧ ਕਰਨ ਵਾਲਾ, ਜ਼ਿਆਦਾ ਵੋਲਟੇਜ ਵਧਾਉਣ ਵਾਲਾ, ਮੈਕਸੀਮਮ ਵੋਲਟੇਜ ਵਧਾਉਣ ਵਾਲਾ, ਇਹ ਤੋਂ ਜ਼ਿਆਦਾ ਹੋਰ ਕੋਈ ਗਿਆਨ ਨਹੀਂ ਵਧਾਉਣਾ। ਇੱਥੇ ਤੱਕ ਵੋਲਟੇਜ ਵਧਾ ਦਿੰਦਾ ਹੈ ਕਿ ਤਿੰਨੇ ਲੋਕ ਨਜ਼ਰ ਆਉਣ ਲੱਗ ਜਾਂਦੇ, ਤਿੰਨੇ ਲੋਕ ਦਾ ਗਿਆਨ ਹੋ ਜਾਂਦਾ, ਤਿੰਨੇ ਲੋਕ ਦਾ ਬਾਣੀ 'ਚ ਗਿਆਨ ਹੈ। ਗੁਰਬਾਣੀ ਜਿਹੜਾ ਗਿਆਨ ਹੈ ਤਿੰਨੇ ਲੋਕ ਦਾ ਗਿਆਨ ਹੈ। ਕਿ ਤਿੰਨ ਲੋਕ ਕੀ ਬਾਤ ਹੈ ਨਾ ਕਹੀ ਹੋਈ, ਕਬੀਰ ਕਹਿੰਦਾ ਹੈ। ਕਬੀਰ ਨੇ ਕਿਹਾ ਮੇਰੇ ਕੋਲ, ਮੇਰੇ ਸਾਹਮਣੇ ਬਵੰਜਾ ਅੱਖਰ ਨੇ ਜਿਹੜੇ ਉਹਨੇ ਪੜ੍ਹੇ ਸੀ, ਤਿੰਨ ਲੋਕ ਨੇ, ਤਿੰਨ ਲੋਕ ਮਾਇਆ ਦੇ ਵਿੱਚੇ ਨੇ। ਮੈਂ ਤਿੰਨਾਂ ਲੋਕਾਂ ਦੀ ਕਹਾਣੀ, ਰਾਜਾ ਰਾਮ ਕੀ ਕਹਾਣੀ, ਤਿੰਨੇ ਲੋਕਾਂ ਦੀ ਗੱਲ ਤੁਹਾਡੇ ਸਾਹਮਣੇ ਬਵੰਜਾ ਅੱਖਰਾਂ 'ਚ ਬੰਦ ਕਰ ਦੇਣੀ।
ਪਰ ਜਿਹਦੀ ਕਹਾਣੀ ਹੈ, ਉਹ ਕਹਾਣੀ ਜਿਹਦੀ ਕਹਾਣੀ ਉਹ ਬਾਹਰ ਹੈ। ਕਿਸੇ ਦੀ ਅਸੀਂ ਬਾਇਓਗ੍ਰਾਫੀ ਲਿਖਦੇ ਹਾਂ, ਬਾਇਓਗ੍ਰਾਫੀ ਦੇ ਵਿੱਚ ਬੰਦਾ ਥੋੜੀ ਹੁੰਦਾ ਹੈ। ਗੁਰਬਾਣੀ ਬਾਇਓਗ੍ਰਾਫੀ ਹੈ ਕਿਸੇ ਦੀ, ਜਿਹਦੀ ਬਾਇਓਗ੍ਰਾਫੀ ਹੈ ਉਹ ਨਹੀਂ ਹੈ ਵਿੱਚ, ਉਹਦੀ ਕਹਾਣੀ ਹੈ। ਰਮਾਇਣ ਵਿੱਚ ਕਿਸੇ ਰਾਮਚੰਦਰ ਦੀ ਕਹਾਣੀ ਹੈ, ਰਮਾਇਣ 'ਚ ਰਾਮਚੰਦਰ ਥੋੜੀ ਵੜਿਆ ਹੋਇਆ। ਜਿਹਦੀ ਕਹਾਣੀ ਹੁੰਦੀ ਹੈ ਉਹ ਨਹੀਂ ਹੁੰਦਾ ਕਾਗਜ਼ਾਂ 'ਚ, ਅੱਖਰਾਂ 'ਚ ਨਹੀਂ ਹੁੰਦਾ, ਉਹ ਅੱਖਰਾਂ ਦੇ ਪਰੇ ਹੁੰਦਾ, ਉਹਦੀ ਕਹਾਣੀ ਹੁੰਦੀ ਹੈ। ਇਹੀ ਕਹਿ ਰਿਹਾ ਉਹ, ਬਾਵਨ ਅੱਛਰ ਲੋਕ ਤ੍ਰੈ ਸਭ ਕੁਝ ਇਨਹੀ ਮਾਹੇ, ਇਹ ਅੱਖਰ ਖਿਰ ਜਾਏਂਗੇ। ਕਾਗਜ਼ ਪੁਰਾਣਾ ਹੋਊ, ਖਿੜ ਜੂਗਾ, ਅੱਖਰ ਵੀ ਖਿਰ ਜਾਣਗੇ ਪੁਰਾਣੇ ਹੋ ਕੇ। ਕਾਗਜ਼ ਨਵਾਂ ਹੋ ਜੂ, ਫਿਰ ਲਿਖੇ ਜਾਣਗੇ, ਲਿਖੇ ਜਾਂਦੇ ਹੁੰਦੇ। ਇਹ ਤਾਂ ਅੱਖਰ ਸਦਾ ਨਹੀਂ ਰਹਿਣ ਵਾਲੇ, ਇੱਕੋ ਗ੍ਰੰਥ ਸਦਾ ਨਹੀਂ ਰਹਿਣ ਵਾਲਾ ਹੁੰਦਾ, ਉਹਦੀਆਂ ਫਿਰ ਉਤਾਰ ਲਈਦੀਆਂ ਹੁੰਦੀਆਂ ਨੇ। ਉਹ ਅੱਖਰ ਜਿਹਦੀ ਕਹਾਣੀ ਉਹ ਇਹਨਾਂ ਦੇ ਵਿੱਚ ਨਹੀਂ। ਉਹ ਅੱਖਰ ਅੱਖਰ ਹੁੰਦਾ ਜਿਹੜਾ ਜਰਾ ਰੋਗ ਤੇ ਪਰੇ ਹੈ। ਅੱਖਰ ਨੂੰ ਅੱਖਰ ਪੜ੍ਹੀ ਜਾਂਦੇ ਨੇ, ਅੱਖਰ ਨਹੀਂ ਹੈ, ਅੱਖਰ ਤਾਂ ਹੈਗੇ ਨੇ। ਉਹ ਅੱਖਰ ਇਨਮੇ ਨਾ ਹੈ। ਜਿਹੜਾ ਜੋਤ ਸਰੂਪ ਹੈ, ਜਿਹਦੀ ਕਹਾਣੀ ਹੈ ਰਾਜਾ ਰਾਮ ਦੀ, ਉਹ ਰਾਜਾ ਰਾਮ ਨਹੀਂ ਇਹਦੇ ਵਿੱਚ। ਕਿਉਂਕਿ ਰਾਜਾ ਰਾਮ ਕੀ ਕਹਾਣੀ ਮੈਂ ਜਾਣ ਲਈ, ਜਾਣੀ ਜਾਣੀ ਰੇ ਰਾਜਾ ਰਾਮ ਕੀ ਅੰਤਰ ਗਿਆਨ ਜੋਤ ਪ੍ਰਗਾਸਾ ਕਿਨ ਗੁਰਮੁਖ ਵਿਰਲੇ ਜਾਣੀ। ਰਾਜਾ ਰਾਮ ਕੀ ਕਹਾਣੀ ਜਾਣੀ ਹੈ, ਰਾਜਾ ਰਾਮ ਕੀ ਕਹਾਣੀ ਦੱਸੀ ਵੀ ਹੈ, ਦੱਸੀ ਇੱਥੇ ਹੀ ਦੱਸੀ ਹੈ ਬਿਲਕੁਲ। ਉਹ ਇੱਕ ਬਾਣੀ ਹੈ ਬਾਵਨ ਅੱਖਰੀ, ਇਹਦੇ 'ਚ ਰਾਜਾ ਰਾਮ ਦੀ ਕਹਾਣੀ ਦੱਸੀ ਹੈ। ਬਾਕੀ ਤਾਂ ਸ਼ਬਦ ਨੇ, ਸ਼ਬਦਾਂ 'ਚ ਕਹਾਣੀ ਨਹੀਂ ਦੱਸੀ ਜਾ ਸਕਦੀ ਹੁੰਦੀ। ਸ਼ਬਦਾਂ 'ਚ ਮਿੱਥਿਆ ਜਿਹੜੀਆਂ ਹੁੰਦੀਆਂ ਨੇ ਗੱਲਾਂ, ਮਿੱਥਾਂ ਕੱਟੀਆਂ ਜਾਂਦੀਆਂ ਨੇ ਜਾਂ ਸੱਚਾਈ ਦੱਸੀ ਜਾਂਦੀ ਹੈ। ਝੂਠ ਕੱਟਿਆ ਜਾਂਦਾ, ਪਖੰਡਵਾਦ ਕੱਟਿਆ ਜਾਂਦਾ, ਸੱਚ ਉਹਦੀ ਜਗ੍ਹਾ ਪ੍ਰੋਜੈਕਟ ਕੀਤਾ ਜਾਂਦਾ। ਸ਼ਬਦਾਂ ਵਿੱਚ ਇੰਨਾ ਹੀ ਹੁੰਦਾ। ਜਦ ਇੱਕ ਡਿਟੇਲ ਲਿਖਣੀ ਹੈ ਕਹਾਣੀ, ਫਿਰ ਬਾਣੀ ਲਿਖੀ ਜਾਂਦੀ ਹੈ। ਜਿਵੇਂ ਆਨੰਦ ਸਾਹਿਬ ਬਾਣੀ ਹੈ, ਉਹ 'ਚ ਲਗਾਤਾਰ ਕੋਈ ਡਿਟੇਲ ਲਿਖੀ ਹੈ, ਬਾਵਨ ਅੱਖਰੀ ਬਾਣੀ ਹੈ, ਸਿੱਧ ਗੋਸ਼ਟ ਬਾਣੀ ਹੈ, ਦੱਖਣੀ ਓੰਕਾਰ ਬਾਣੀ ਹੈ, ਸੁਖਮਨੀ ਸਾਹਿਬ ਬਾਣੀ ਹੈ।
ਦੱਖਣੀ ਓੰਕਾਰ।
ਉਹ ਡਿਟੇਲ ਨਾਲ ਚੱਲਦੀ ਹੈ, ਹੋਰ ਗੱਲ ਹੁੰਦੀ ਹੈ, ਸਟੈਪ ਬਾਈ ਸਟੈਪ ਚੱਲਦੀ ਹੈ। ਮੁਕਤੀ ਗੱਲ ਤੋਂ ਕਿ ਗਿਆਨ ਤੇ ਬਿਨਾਂ ਧਰਮ ਧਰਮ ਨਹੀਂ ਹੁੰਦਾ। ਗਿਆਨ ਪ੍ਰਾਪਤੀ ਧਰਮ ਦਾ ਵਿਸ਼ਾ ਹੁੰਦਾ ਹੈ। ਧਰਮ ਦਾ ਵਿਸ਼ਾ ਕੀ ਹੈ? ਗਿਆਨ ਪ੍ਰਾਪਤੀ। ਕਿਉਂਕਿ ਮਨ ਨੂੰ ਮਾਇਆ ਚੋਂ ਪੱਟ ਕੇ ਕੱਢ ਕੇ ਆਪਣੇ ਮੂਲ ਨਾਲ ਜੋੜਨਾ। ਮੂਲ ਨਾਲ ਜੋੜਨ ਵਾਸਤੇ ਪਹਿਲਾਂ ਤਾਂ ਮੂਲ ਨੂੰ ਪਛਾਣੇ, ਮੂਲ ਦਾ ਪਤਾ ਹੋਵੇ ਮੂਲ ਹੈ ਕੀ ਔਰ ਕਿੱਥੇ ਹੈ, ਇੱਕ ਗੱਲ। ਫਿਰ ਮਾਇਆ ਨੂੰ ਮਿੱਥਿਆ ਮੰਨ ਕੇ ਇੱਛਾ ਨੂੰ, ਆਪਣੀ ਇੱਛਾ ਨੂੰ, ਆਪਣੀ ਕਲਪਨਾ ਨੂੰ ਕਾਲ ਮੰਨ ਕੇ, ਕਾਲ ਸਮਝ ਕੇ, ਜਿੰਨਾ ਚਿਰ ਕਲਪਨਾ ਨੂੰ ਕਾਲ ਨਹੀਂ ਨਾ ਮੰਨਦਾ ਵੀ ਮੇਰੀ ਇੱਛਾ ਹੀ ਦੇ ਵਿੱਚੇ ਮੇਰੀ ਮੌਤ ਲਿਖੀ ਹੋਈ ਹੈ। ਇੱਛਾ ਕਦ ਮਰੂਗੀ? ਜਿੱਦਣ ਇੱਛਾ ਸਾਡੀ ਮਾਇਆ ਦੀ ਸਾਡੀ ਮੌਤ ਦਿਖੂ ਨਾ ਇੱਛਾ ਦੇ ਵਿੱਚੋਂ, ਉਦਣ ਇੱਛਾ ਹਟੂਗੀ, ਵਰਨਾ ਇੱਛਾ ਨਹੀਂ ਹਟੂਗੀ। ਸਾਡੀ ਇੱਛਾ ਹੀ ਸਾਡੀ ਮੌਤ ਹੈ। ਜਿੱਦਣ ਇੱਛਾ ਜਿਹਨੂੰ ਮੌਤ ਦਿਖਣ ਲੱਗ ਗਈ, ਇੱਛਾ ਛੱਡ ਦੂਗਾ। ਮੌਤ ਤੋਂ ਡਰਦਾ ਨਾ ਹੈ। ਔਰ ਵਾਕਈ ਇੱਛਾ ਮੌਤ ਹੈ ਇਹਦੀ। ਇਹਦੀ ਇੱਛਾ ਹੀ ਨਾਮ ਦਾ ਵਿਰੋਧ ਕਰਾਉਂਦੀ ਹੈ। ਨਾਮ ਦਾ ਵਿਰੋਧ ਇਹਦੀ ਮੌਤ ਹੈ। ਨਾਮ ਦੇ ਵਿਰੋਧ ਦੇ ਵਿੱਚ ਮੌਤ ਹੈ। ਨਾਮ ਦੀ ਸ਼ਰਨ ਜਾਏ ਤੇ ਮੌਤ ਖਤਮ। ਇੱਛਾ ਸਾਡੀ ਨਾਮ ਦੀ ਸ਼ਰਨ ਨਹੀਂ ਜਾਣ ਦਿੰਦੀ। ਸਾਡੀ ਇੱਛਾ ਭਾਣਾ ਪਰਮੇਸ਼ਰ ਦਾ ਨਹੀਂ ਮਿੱਠਾ ਲੱਗਣ ਦਿੰਦੀ। ਬਸ ਇੱਥੇ ਹੀ ਦੋਹਾਂ ਸੁਰਾਂ ਤੇ ਰਹਿਣਾ। ਜਿੰਨਾ ਚਿਰ ਇਹ ਦੋਹਾਂ ਸੁਰਾਂ ਤੇ ਨਹੀਂ ਆਉਂਦੇ, ਇੱਛਾ ਜੇ ਹੈ ਸਾਨੂੰ ਮੌਤ ਹੈ, ਇੱਛਾ ਰਹਿਤ ਹੈ ਮੌਤ ਤੋਂ ਛੁਟਕਾਰਾ ਹੈ। ਇੱਛਾ ਰਹਿਤ ਸੱਚਖੰਡ ਚ ਹੈ, ਇੱਛਾ ਵਾਲਾ ਨਰਕ ਚ ਹੈ, ਇੱਛਾ ਵਾਲਾ ਸੁਰਗ ਚ ਹੈ। ਇੱਛਾ ਰਹਿਤ ਸੁਰਗ ਚ ਹੈ, ਜਾਂ ਇੱਛਾ ਰਹਿਤ ਹੋ ਗਿਆ ਸੁਰਗ ਚ ਹੈ, ਇੱਛਾ ਧਾਰੀ ਹੈ ਫਿਰ ਨਰਕ ਚ। ਬਸ ਨਰਕ ਚ ਰਹਿਣਾ, ਸੁਰਗ ਚ ਰਹਿਣਾ, ਇੱਥੇ ਹੀ ਹੈ ਬਸ ਫਰਕ। ਇਹਨੂੰ ਕਹਿੰਦੇ ਨੇ ਸਹਿਜ ਸੁੰਨ ਕਾ ਘਾਟ। ਸਹਿਜ ਅੰਦਰ ਵਾਲਾ, ਸੁੰਨ ਮਨ ਹੈ। ਜੇ ਮਨ ਜਾਗਦਾ ਹੈ, ਪੈਦਾ ਹੁੰਦਾ ਤਾਂ ਇੱਛਾ ਪੈਦਾ ਹੁੰਦੀ ਹੈ। ਇੱਛਾ ਪੈਦਾ ਹੋਣੀ, ਮਨ ਦਾ ਪੈਦਾ ਹੋ ਜਾਣਾ। ਮਨ ਪੈਦਾ ਹੋ ਗਿਆ, ਨਰਕ ਚ ਰਹੂਗਾ। ਮਨ ਕਦੇ ਸੁਰਗ ਚ ਨਹੀਂ ਰਹਿੰਦਾ। ਸੁਰਗ ਜਾਂਦਾ ਸੁੰਨ ਹੋ ਕੇ, ਆਪਣੇ ਮੂਲ ਚ ਸਮਾ ਕੇ, ਇੱਛਾ ਛੱਡ ਕੇ ਮਾਇਆ ਦੀ। ਮਾਇਆ ਦੀ ਇੱਛਾ ਕਿਉਂ ਪੈਦਾ ਹੁੰਦੀ ਹੈ? ਸਵਾਲ ਇਹ ਇਹ ਸਰੀਰ ਕਰਕੇ ਹੁੰਦੀ ਹੈ। ਜਦੋਂ ਮਨ ਸਰੀਰ ਦੀ ਚਿੰਤਾ ਕਰਦਾ ਹੈ, ਜਾਂ ਜਿਹੜੇ ਇਹਦੇ ਨਾਲ ਪਿੱਛੇ ਜੁੜੇ ਹੋਏ ਨੇ ਉਹ ਪਰਿਵਾਰ ਜਾਂ ਹੋਰ, ਉਹਨਾਂ ਦੀ ਚਿੰਤਾ ਕਰਦਾ ਤਾਂ ਇੱਛਾ ਪੈਦਾ ਹੁੰਦੀ ਹੈ, ਵਰਨਾ ਇੱਛਾ ਪੈਦਾ ਹੀ ਨਹੀਂ ਹੁੰਦੀ। ਆਤਮਾ ਨੂੰ ਕਾਹਦੀ ਇੱਛਾ? ਆਤਮਾ ਤਾਂ ਸੰਸਾਰ ਦੀ ਕੋਈ ਇੱਛਾ ਨਹੀਂ ਹੈ।
ਆਤਮਾ ਵਾਸਤੇ ਸੰਸਾਰ ਦੁੱਖ ਰੂਪ ਹੈ, ਸਰੀਰ ਵਾਸਤੇ ਸੁੱਖ ਰੂਪ ਹੈ। ਆਤਮਾ ਦਾ ਸੁੱਖ ਚਾਹੀਦਾ ਹੈ, ਸਰੀਰ ਦਾ ਚਾਹੀਦਾ। ਜੇ ਸਰੀਰ ਦਾ ਸੁੱਖ ਚਾਹੀਦਾ ਤਾਂ ਆਤਮਾ ਦੀ ਚਿੰਤਾ ਦੇ ਦੀ ਕੀਮਤ ਤੇ ਇਹਨੂੰ ਸਰੀਰ ਦਾ ਸੁੱਖ ਮਿਲ ਸਕਦਾ ਹੈ। ਮਾਨਸਿਕ ਜਿਹੜੀ ਹੈ ਇਹਨੂੰ ਪੀੜਾ, ਡਿਸਟਰਬੈਂਸ, ਚਿੰਤਾ, ਉਹਦੀ ਕੀਮਤ ਤੇ ਸੁੱਖ ਮਿਲੂ। ਪੀਸ ਆਫ ਮਾਈਂਡ ਨਹੀਂ ਰਹਿਣਾ ਇਹਦੇ ਕੋਲ। ਜੇ ਜੇ ਤਾਂ ਪੀਸ ਆਫ ਮਾਈਂਡ ਨੂੰ ਇਹ ਚੰਗਾ ਸਮਝਦਾ, ਕੀਮਤ ਸਮਝਦਾ, ਫਿਰ ਤਾਂ ਸੰਸਾਰੀ ਸੁੱਖ ਨੂੰ ਤਿਆਗ ਦੇਵੇ, ਸੰਸਾਰੀ ਸੁੱਖ ਨੂੰ ਔਰ ਦੁੱਖ ਨੂੰ ਬਰਾਬਰ ਸਮਝ ਲਵੇ। ਸੰਸਾਰੀ ਸੁੱਖ ਔਰ ਦੁੱਖ ਤਾਂ ਥੋੜੇ ਟਾਈਮ ਦਾ ਹੈ, ਕੋਈ ਬਹੁਤਾ ਇਹਦੀ ਬਲੀ ਦੇਣ 'ਚ ਕੋਈ ਬਹੁਤੀ ਉਹ ਨਹੀਂ ਕਰਨੀ ਚਾਹੀਦੀ। ਔਰ ਸੰਸਾਰੀ ਦੁੱਖ ਸੁੱਖ ਦੀ ਵੀ ਨਹੀਂ ਗੱਲ, ਗੱਲ ਤਾਂ ਹੋਰ ਵਧਣ ਦੀ ਹੈ, ਮਾਇਆ ਹੋਰ ਵੱਧ ਸਿਆਪਾ ਤਾਂ ਉਹ ਪਾਉਂਦੀ ਹੈ, ਰੋਟੀ ਤਾਂ ਸਭ ਨੂੰ ਮਿਲੀ ਜਾਂਦੀ ਹੈ, ਇੰਨੇ ਵੀ ਪੈਸੇ ਹੁੰਦੇ ਨੇ, ਮੇਲੇ ਦੇ ਚਾਰ ਦਿਨ ਰਹਿਣਾ ਆਪਾਂ ਨੇ, ਆਪਾਂ ਕਿਹੜਾ ਘਰੇ ਚੱਕ ਕੇ ਲੈ ਜਾਂਦੇ, ਚਾਰ ਦਿਨ ਦਾ ਖਰਚਾ ਲੈ ਜਾਂਦੇ, ਹਜ਼ਾਰ ਦੋ ਹਜ਼ਾਰ ਵੱਧ ਲੈ ਜਾਂਦੇ। ਮੇਲਾ ਦੇਖਣਾ ਹੈ, ਓਨਾ ਖਰਚਾ ਸਾਡੇ ਕੋਲ ਹੈ ਕਿ ਨਹੀਂ ਹੈ। ਉੱਥੇ ਕਿਹੜਾ ਸਾਰੇ ਘਰ ਲੈ ਜਾਂਦੇ ਚੱਕ ਕੇ ਜਿੱਥੋਂ ਆ ਜਾਣ, ਇਹ ਉੱਥੇ ਛਾਉਣੀ ਪਾਉਣੀ ਹੈ ਜਾ ਕੇ। ਇਹ ਤਾਂ ਮੇਲਾ ਦੇਖਣਾ ਨਹੀਂ, ਛਾਉਣੀ ਪਾ ਲਈ, ਬਸ ਆਹੀ ਅਕਲ ਦਾ ਫੇਰ ਹੈ, ਹੋਰ ਅਕਲ ਦਾ ਫੇਰ ਕੀ ਹੈ? ਕੱਲ ਨੂੰ ਕੀ ਹੋਣਾ ਇਹ ਵੀ ਨਹੀਂ ਪਤਾ।
ਇਹ ਜੇ ਦੁਨੀਆ ਸੇਰ ਮੇਲਾ ਮੰਨੇ ਤਾਂ ਫਿਰ ਆਪੇ
ਸੇਰ ਮੇਲਾ ਹੀ ਆ, ਹੋਰ ਕੀ ਹੈ? ਮੇਲਾ ਤਾਂ ਸਾਰੀਆਂ ਗਈਆਂ ਹੋਈਆਂ ਨੇ।
ਦਸਤਗੀਰੀ ਨਾ ਹੈ।
ਦੋ ਗੱਲਾਂ ਨਹੀਂ ਛੱਡਦਾ, ਆਪ ਦੀ ਅਕਲ ਨੂੰ ਸਭ ਤੋਂ ਵੱਡੀ ਮੰਨਦਾ, ਸਿਆਪਾ ਇਹਦੀ ਅਕਲੇ ਪਾਈ ਖੜੀ ਹੈ। ਜਿਹੜੇ ਸਿਆਣੇ ਬੰਦੇ ਨੇ ਕਿਸੇ ਨੇ ਕਿਹਾ ਸੀ, ਇਹ little knowledge is a dangerous thing, ਥੋੜੀ ਅਕਲ ਬੜੀ ਖਤਰਨਾਕ ਚੀਜ਼ ਹੈ। ਬਸ ਉਹ ਸਾਡੇ ਕੋਲ ਹੈ, ਉਹਦਾ ਹੀ ਖਤਰਾ ਹੈ, ਉਹ ਵਿਦਵਾਨਾਂ ਕੋਲ ਹੈ। ਸੰਸਾਰ 'ਚ ਉਹੀ ਥੋੜੀ ਅਕਲ ਹੈ, ਉਸੇ ਦਾ ਖਤਰਾ ਸੰਸਾਰ ਨੂੰ ਪੈ ਗਿਆ। ਕੋਈ ਆਦਮੀ ਐ ਦੱਸੇ, ਕੋਈ ਵਿਦਵਾਨ ਦਾਅਵਾ ਕਰੇ ਮੇਰੇ ਕੋਲ ਪੂਰੀ ਅਕਲ ਹੈ, ਅੱਜ ਦੀ ਡੇਟ 'ਚ ਕੋਈ ਆਦਮੀ, ਕੋਈ ਸੰਤ, ਕੋਈ ਬੰਦਾ ਦਾਅਵਾ ਕਰਕੇ ਕਹੇ ਮੇਰੇ ਕੋਲ ਪੂਰੀ ਅਕਲ ਹੈ, ਜੇ ਪੂਰੀ ਅਕਲ ਨਹੀਂ ਤਾਂ ਉਹਦੀ ਅਕਲ ਵੀ ਉਹਦੇ ਵਾਸਤੇ ਖਤਰਨਾਕ ਹੈ। ਅਕਲ ਦਾ ਖਤਰਾ ਜ਼ਿਆਦਾ ਹਟਦਾ ਜਦ ਆਪਣੀ ਨਹੀਂ ਰਹਿੰਦੀ ਇਹ। ਜਿੰਨਾ ਚਿਰ ਆਪਣੀ ਹੈ ਓਨਾ ਚਿਰ ਖਤਰਨਾਕ ਹੈ, ਓਨਾ ਚਿਰ ਸਭ ਕੁਝ ਆਪਣਾ ਹੈ, ਓਨਾ ਚਿਰ ਰਾਜ ਵੀ ਆਪਣਾ ਚਾਹੀਦਾ ਹੈ, ਓਨਾ ਚਿਰ ਸਭ ਕੁਝ ਆਪਣਾ। ਜਿੰਨਾ ਚਿਰ ਸਭ ਕੁਝ ਆਪਣਾ ਓਨਾ ਚਿਰ ਰਾਮ ਪਰਾਇਆ, ਓਨਾ ਚਿਰ ਤਤ ਗਿਆਨ ਪਰਾਇਆ ਹੈ। ਰਾਮ ਪਰਾਇਆ ਕੀ? ਰਾਮ ਇਹੀ ਪਰਾਇਆ। ਆ ਜਿਹੜਾ ਗਿਆਨ ਹੈ ਨਾ ਗੁਰਮਤਿ ਦਾ ਪਰਾਇਆ ਹੈ। ਇਹ ਰਾਮ ਦਾ ਗਿਆਨ ਹੈ, ਉਹ ਮੇਰਾ ਗਿਆਨ ਹੈ, ਉਹ ਮੇਰੀ ਅਕਲ ਹੈ। ਇਹ ਵਿਵੇਕ ਦੀ ਅਕਲ ਹੈ, ਵਿਵੇਕ ਬੁੱਧੀ ਵਿਵੇਕ ਦੀ ਅਕਲ ਹੈ। ਤੇ ਇਸ ਵਿਵੇਕ ਦੀ ਅਕਲ ਨਾਲ ਮੇਰੀ ਅਕਲ ਦਾ ਟਕਰਾਓ ਹੈ। ਇਸੇ ਨੂੰ ਕਹਿੰਦੇ ਨੇ ਝਗੜਾ। ਇਹੀ ਝਗੜਾ ਹੈ, ਝਗੜੇ ਦੀ ਜੜ ਹੈ ਇੱਥੋਂ ਸ਼ੁਰੂ ਹੁੰਦੀ। ਜਦ ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦੋ, ਦੋ ਹੀ ਵਿਦਵਾਨ ਨੇ ਮੁੱਲਾ ਔਰ ਪੰਡਤ। ਮੁੱਲਾ ਜਿਹੜਾ ਮੁਸਲਮਾਨ ਜਿੰਨੇ ਨੇ ਉਹਨਾਂ ਦੇ ਫੈਸਲੇ ਕਤਲ ਤੱਕ ਦੇ ਮੁੱਲਾ ਕਰਦਾ, ਫਾਂਸੀ ਤੱਕ ਮੁੱਲਾ ਦਿੰਦਾ, ਇਨਸਾਫ ਮੁੱਲਾ ਕਰਦਾ, ਵਿਦਵਾਨ ਮੁੱਲਾ, ਤੇ ਇਧਰ ਪੰਡਤ ਕਰਦਾ। ਅੱਜ ਦੀ ਡੇਟ 'ਚ ਅਸੀਂ ਇਹਨਾਂ ਨੂੰ ਵਿਦਵਾਨ ਕਹਿ ਦਿੱਤਾ ਜਾਂ ਕੋਈ ਹੋਰ ਨਾਂ ਰੱਖ ਲਿਆ, ਇੰਟੈਲੀਜੈਂਸੀ ਰੱਖ ਲਈ ਇਹਨਾਂ ਦਾ ਨਾਂ, ਇੰਟੈਲੀਜੈਂਟ ਆਦਮੀ ਰੱਖ ਲਿਆ, ਬੁੱਧੀਜੀਵੀ ਰੱਖ ਲਿਆ, ਨਾਂ ਇਹ ਬਦਲਿਆ। ਇਹ ਬੁੱਧੀਜੀਵੀ ਕਾਨੂੰਨ ਨੇ ਤਾਂ ਕਬੁੱਧੀਜੀਵੀ ਨੇ ਸਾਰੇ। ਜਦੋਂ ਬੁੱਧ ਆਪਣੀ ਹੈ ਤਾਂ ਕਬੁੱਧ। ਜੇ ਪੀਸ ਆਫ ਮਾਈਂਡ ਦੇ ਕੀਮਤ ਤੇ ਸੰਸਾਰੀ ਸੁੱਖ ਲੈਂਦਾ ਤਾਂ ਕਬੁੱਧ ਹੈ ਉਹ। ਜੇ ਜਿਹੜੀ ਬੁੱਧ ਪੀਸ ਆਫ ਮਾਈਂਡ ਦੀ ਕੀਮਤ ਤੇ ਪੀਸ ਆਫ ਮਾਈਂਡ ਨੂੰ ਵੇਚ ਕੇ ਸੰਸਾਰੀ ਸੁੱਖ ਲੈਂਦੀ ਹੈ ਜਾਂ ਸੰਸਾਰੀ ਮਾਇਆ ਲੈਂਦੀ, ਉਹ ਵਸਤਾਂ ਲੈਂਦੀ ਹੈ ਜਿਹੜੀਆਂ ਛੱਡ ਜਾਣੀਆਂ ਨੇ, ਉਹ ਕਬੁੱਧ ਨਹੀਂ ਤਾਂ ਹੋਰ ਕੀ ਹੈ? ਵਿਚਾਰ ਕੇ ਦੇਖ ਲਓ। ਜੇ ਨਹੀਂ ਹੈ ਕਬੁੱਧ ਤਾਂ ਦੱਸ ਦਿਓ ਵੀ ਕਬੁੱਧ ਹੈ। ਜੋ ਹੈ, ਜੋ ਦਿਸ ਰਿਹਾ, ਉਹ ਗੱਲ ਕਹੀ ਹੈ। ਸੋ ਬੋਲੇ ਜੋ ਪੇਖੇ ਅੱਖੀਂ, ਜੋ ਦਿਸ ਰਿਹਾ ਉਹ ਸੱਚ ਹੈ, ਸੱਚ ਕਹਿਤਾ।
ਪੀਸ ਆਫ ਮਾਈਂਡ ਤੇ ਦੁਨੀਆ ਪਰੇਸ਼ਾਨ ਹੈ, ਪੀਸ ਆਫ ਮਾਈਂਡ ਗਵਾ ਬੈਠੇ ਸਾਰੇ। ਇਹ ਤਾਂ ਚਾਹੀਦਾ, ਪਰ ਉਹ ਜਿਹੜੀ ਬਿਮਾਰੀਆਂ ਨੇ ਉਹ ਉਹ ਵੀ ਨਾਲ ਰੱਖਣੀਆਂ ਨੇ। ਆਪਣੀ ਅਕਲ ਨਾਲ ਪੀਸ ਆਫ ਮਾਈਂਡ ਨਹੀਂ ਆ ਸਕਦਾ। ਡਿਪਰੈਸ਼ਨ ਅੱਜ ਜ਼ਿਆਦਾ ਕਿਉਂ ਹੈ? ਇਹ ਕਹਿੰਦੇ ਨੇ ਲੋਕਾਂ ਨੂੰ ਪੜ੍ਹੇ ਲਿਖੇ ਕਰ ਦਿਓ। ਜਿੰਨੇ ਲੋਕ ਜ਼ਿਆਦਾ ਪੜ੍ਹੇ ਲਿਖੇ ਕੀਤੇ, ਓਨਾ ਡਿਪਰੈਸ਼ਨ ਵਧਿਆ। ਕਿਉਂ ਵਧਿਆ? ਇਹਦਾ ਜਵਾਬ ਅੱਜ ਆਪਣੇ ਅੰਦਰੋਂ ਝਾਕਣ ਜਿਹੜੇ ਜ਼ਿਆਦਾ ਲੀਡਰ ਨੇ ਲੋਕ, ਜਿਹੜੇ ਸੰਸਾਰ ਨੂੰ ਸੁਖੀ ਕਰਨਾ ਚਾਹੁੰਦੇ ਨੇ, ਉਹ ਦੇਖਣ ਵੀ ਇਹ ਸਭ ਕੁਝ ਕਿਉਂ ਹੋਇਆ। ਫਿਲਾਸਫਰ ਸਮਝਦੇ ਨੇ, ਮੰਨਦੇ ਨੇ, ਜਿਨ੍ਹਾਂ ਦੀਆਂ ਗੱਲਾਂ ਇਹਨਾਂ ਨੇ ਪੜ੍ਹਾਉਂਦੇ ਵੀ ਨੇ, ਪਰ ਉਹ ਮੰਨਦੇ ਨਹੀਂ। ਪੜ੍ਹਾਉਂਦੇ ਨੇ, ਮੰਨਦੇ ਨਹੀਂ। ਗੁਰਬਾਣੀ ਤੋਂ ਘਟੀਆ ਨੇ ਚਾਹੇ ਗੱਲਾਂ, ਪਰ ਗੱਲਾਂ ਗੁਰਬਾਣੀ ਨਾਲ ਮੇਲ ਖਾਂਦੀਆਂ ਨੇ ਫਿਰ ਵੀ। ਪਰ ਇਹ ਤੋਂ ਇੱਕ ਸਟੈਪ ਥੱਲੇ ਨੇ ਉਹ ਵੀ, ਉਹਨਾਂ ਦੀਆਂ ਗੱਲਾਂ ਵੀ ਨਹੀਂ ਤਾਂ ਮੰਨਦੇ। ਤੇ ਆਦਮੀ ਦੀ ਇਹ ਗਲਤੀ ਸਭ ਤੋਂ ਪਹਿਲੀ ਔਰ ਵੱਡੀ ਹੈ, ਜਦੋਂ ਇਹਨੇ ਮੰਨ ਲਿਆ ਕਿ ਸੰਸਾਰੀ ਸੁੱਖਾਂ ਚੋਂ ਪੀਸ ਆਫ ਮਾਈਂਡ ਹੁੰਦਾ। ਸੰਸਾਰੀ ਸੁੱਖਾਂ ਸੁੱਖਾਂ ਦੀ ਖੁਰਾਕ ਪੀਸ ਆਫ ਮਾਈਂਡ ਹੈ। ਸੰਸਾਰੀ ਸੁੱਖ ਪੀਸ ਆਫ ਮਾਈਂਡ ਨੂੰ ਖਾ ਜਾਣਗੇ ਤੁਹਾਡੇ ਨੂੰ। ਜਿੰਨੇ ਸੁੱਖ ਜ਼ਿਆਦਾ ਪੈਦਾ ਕਰੋਗੇ, ਉਨੇ ਹੀ ਜ਼ਿਆਦਾ ਪੀਸ ਆਫ ਮਾਈਂਡ ਖਾਣਗੇ ਉਹ। ਇਹ ਪੀਸ ਆਫ ਮਾਈਂਡ ਇਹਨਾਂ ਦੀ ਖੁਰਾਕ ਹੈ ਸੰਸਾਰੀ ਸੁੱਖਾਂ ਦੀ। ਇਹੀ ਕਾਰਨ ਸੀ ਕਿ ਰਿਸ਼ੀ ਮੁਨੀ ਜੰਗਲਾਂ 'ਚ ਰਹਿੰਦੇ ਸੀ, ਪੜ੍ਹੇ ਲਿਖੇ ਜ਼ਿਆਦਾ ਸੀ ਉਹ ਇਹਨਾਂ ਨੂੰ, ਭਾਵੇਂ ਵਿਵੇਕ ਬੁੱਧੀ ਨਹੀਂ ਸੀ, ਪਰ ਇੰਨਾ ਗਿਆਨ ਉਹਨਾਂ ਨੂੰ ਥਾ ਕਿ ਪੀਸ ਆਫ ਮਾਈਂਡ ਵਾਸਤੇ ਖਰਚਾ ਘਟਾ ਲੈਣਾ ਚੰਗਾ ਹੈ, ਪੈਦਲ ਤੁਰਨਾ ਠੀਕ ਹੈ, ਖਰਚਾ ਜਿੰਨਾ ਘੱਟ ਤੋਂ ਘੱਟ ਸਾਡਾ ਹੋਊਗਾ। ਸਕੂਲਾਂ ਕਾਲਜਾਂ ਦੀ ਪੜ੍ਹਾਈ ਬੁੱਧੀਵਾਨ ਨਹੀਂ ਬਣਾਉਂਦੀ, ਬੁੱਧੀਹੀਨ ਬਣਾਉਂਦੀ ਹੈ। ਅੱਜ ਬੁੱਧੀਹੀਨ ਜ਼ਿਆਦਾ ਨੇ, ਬੁੱਧੀਵਾਨ ਘੱਟ ਨੇ।
ਜਿੰਨੇ ਵੀ ਗਲਤ ਕੰਮ ਕਰਦੇ ਨੇ ਪੜ੍ਹੇ ਲਿਖੇ ਕਰਦੇ ਨੇ। ਫਰਾਡ ਕਿੰਨੇ ਹੁੰਦੇ ਨੇ, ਸਭ ਪੜ੍ਹੇ ਲਿਖੇ ਕਰਦੇ ਨੇ। ਬੁੱਧੀ ਕਦੇ ਵੀ ਗਲਤ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੰਦੀ। ਬਦਨਾਮੀ ਵਾਲੇ ਕੰਮ ਕਰ, ਜਿਹੜੀ ਬੁੱਧੀ ਬਦਨਾਮੀ ਕਰਾਵੇ ਉਹ ਬੁੱਧੀ ਹੈ, ਉਹ ਤਾਂ ਕਬੁੱਧ ਹੈ। ਜਿਹੜੀ ਉਲਟੀ ਸਿੱਖਿਆ ਦੇਵੇ, ਇਹ ਤਾਂ ਆਪਣੇ ਹਥਿਆਰ ਨਾਲ ਆਤਮ ਹੱਤਿਆ ਵਾਲੀ ਗੱਲ ਹੈ। ਆਪਣੇ ਹਥਿਆਰ ਨਾਲ ਆਤਮ ਹੱਤਿਆ ਕਰਨ ਵਾਲੀ ਗੱਲ ਹੈ। ਇਹ ਬੁੱਧੀ ਉਹ ਹੈ, ਇਹ ਬੁੱਧੀ ਦਾ ਉਹ ਹਥਿਆਰ ਹੈ ਜਿਹਦੇ ਨਾਲ ਆਤਮ ਹੱਤਿਆ ਕਰ ਰਹੇ ਨੇ ਲੋਕ। ਸੰਸਾਰੀ ਇੱਜ਼ਤ ਦੀ ਜਿਹੜੀ ਹੈ ਦੌੜ, ਸੰਸਾਰ ਦੇ ਵਿੱਚ ਮਾਇਆ ਦੀ ਦੌੜ 'ਚ, ਪਦਾਰਥਵਾਦ ਦੀ ਦੌੜ 'ਚ ਜਿਹੜੀ ਅਕਲ ਪਾਉਂਦੀ ਹੈ ਉਹ ਕੁਬੁੱਧ ਹੈ, ਉਹ ਬੁੱਧੀ ਨਹੀਂ ਹੈ। ਇਸੇ ਦੀ ਪੜ੍ਹਾਈ ਹੋ ਰਹੀ ਹੈ। ਅਸ਼ਾਂਤੀ ਨਹੀਂ ਹੋ ਜਾ ਸਕਦੀ, ਅਸ਼ਾਂਤੀ ਵਧੂਗੀ, ਹੋਰ ਵੀ ਵਧੂਗੀ, ਵਧੇ ਰਹੀ ਹੈ, ਹੋਰ ਵੀ ਵਧੂਗੀ। ਜਿਹੜੇ ਕਦਰ ਕਰਨੀ ਚਾਹੀਦੀ ਸੀ ਇਹਨਾਂ ਚੀਜ਼ਾਂ ਦੀ, ਉਹਨਾਂ ਦੀ ਬੇਕਦਰੀ ਕੀਤੀ ਹੈ। ਜਦੋਂ ਬੇਅਕਲੀ ਅਕਲ ਤੇ ਰਾਜ ਕਰਦੀ ਹੈ, ਅਸ਼ਾਂਤੀ ਪੈਦਾ ਹੁੰਦੀ ਹੈ। ਜਦੋਂ ਬੇਅਕਲਾਂ ਦਾ ਅਕਲ ਤੇ ਰਾਜ ਹੋ ਜਾਂਦਾ ਹੈ ਤਾਂ ਅਸ਼ਾਂਤੀ ਪੈਦਾ ਹੋਣੀ ਸੁਭਾਵਿਕ ਹੈ। ਫਿਰ ਵੀ ਜਿਹੜੇ ਧਾਰਮਿਕ ਲੋਕ ਨੇ, ਇਹਨਾਂ ਨੂੰ ਅਕਲਮੰਦ ਨੇ, ਇਹਨਾਂ ਨੂੰ ਸਿਆਣੇ ਨੇ, ਜਿਹੜੇ ਆਪਣੇ ਆਪ ਨੂੰ ਸਿਆਣੇ ਸਮਝਦੇ ਨੇ, ਜਿਹਨਾਂ ਕੋਲ ਅੱਜ ਪਾਵਰ ਹੈ। ਇਹਨਾਂ ਨੇ ਬੰਦੇ ਕਿਵੇਂ ਜੋੜੇ ਨੇ ਨਾਲ ਆਪਣੇ ਲਾਲਚ ਦੇ ਕੇ, ਇਹਨਾਂ ਨੇ ਬੰਦੇ ਜੋੜੇ ਨੇ ਲਾਲਚ ਦੇ ਕੇ, ਉਹਨਾਂ ਨਾਲ ਬੰਦੇ ਜੁੜਦੇ ਨੇ ਸਿਰ ਦੇ ਕੇ, ਗੁਰੂ ਨਾਲ ਬੰਦੇ ਜੁੜਦੇ ਨੇ ਸਿਰ ਸਭ ਕੁਝ ਦੇ ਕੇ, ਇਹ ਬੰਦੇ ਜੋੜਦੇ ਨੇ ਉਹਨਾਂ ਨੂੰ ਦੇ ਕੇ, ਲਾਲਚ ਦੇ ਕੇ। ਇੱਥੇ ਜੁੜਦੇ ਨੇ ਗਾਹਾਂ ਕੁਝ ਪਾਉਣ ਵਾਸਤੇ ਧਰਮ ਦੇ ਨਾਂ ਤੇ। ਗਲਤ ਹੈ ਚਾਹੇ ਠੀਕ ਹੈ, ਧਰਮ ਔਰ ਅਧਰਮ ਦੀ ਲੜਾਈ ਸ਼ੁਰੂ ਹੋ ਚੁੱਕੀ ਹੈ। ਚਾਹੇ ਉਹ ਧਰਮ ਵੀ ਪੂਰਾ ਗਿਆਨਵਾਨ ਨਹੀਂ ਹੈ। ਜਦੋਂ ਰਾਖਸ਼ ਦੇਵਤਿਆਂ ਦੀ ਲੜਾਈ ਹੁੰਦੀ ਹੈ, ਧਰਮ ਔਰ ਅਧਰਮ ਦੀ ਲੜਾਈ ਹੁੰਦੀ ਹੈ। ਹੁਣ ਰਾਖਸ਼ ਕਿਹੜੇ ਪਾਸੇ ਨੇ, ਦੇਵਤੇ ਕਿਹੜੇ ਪਾਸੇ ਨੇ, ਇਹ ਤਾਂ ਫੈਸਲਾ ਬਾਅਦ ਚ ਹੋਊਗਾ। ਗੁਰਬਾਣੀ ਦੋਹਾਂ ਨੂੰ ਰਾਖਸ਼ ਮੰਨਦੀ ਹੈ।
ਜੇ ਦੇਵਤਾ ਮੰਨਦੀ ਹੈ, ਦੇਵਤਾ ਉਹਨੂੰ ਮੰਨਦੀ ਹੈ ਜਿਹੜਾ ਕਮ ਸੇ ਕਮ ਤਿਆਗ ਹੋਵੇ ਜਿਹਦੇ ਵਿੱਚ, ਜਿਹੜਾ ਪਿੱਛੇ ਕਿਤੇ ਨਾ ਕਿਤੇ ਧਰਮ ਨਾਲ ਜੁੜਿਆ ਹੋਵੇ। ਜਿਹੜਾ ਆਦਮੀ ਕਹਿੰਦਾ ਵੀ ਧਰਮ ਨਾਲ ਨਹੀਂ ਜੁੜਿਆ ਹੋਇਆ, ਧਰਮ ਨੂੰ ਨਹੀਂ ਮੰਨਦਾ, ਧਰਮ ਉਹਦੇ ਵਾਸਤੇ ਕੋਈ ਵੈਲਿਊ ਹੀ ਨਹੀਂ ਹੈ, ਧਰਮ ਦਾ ਆਧਾਰ ਹੀ ਕੋਈ ਨਹੀਂ, ਉਹ ਰਾਖਸ਼, ਉਹ ਰਾਖਸ਼। ਧਾਰਮਿਕ ਆਦਮੀ ਧਰਮ ਤੇ ਖੜ ਜਾਣਗੇ, ਅਧਰਮੀਆਂ ਨੇ ਧਰਮ ਤੇ ਨਹੀਂ ਖੜਨਾ। ਅਧਰਮੀ ਕਹਿੰਦੇ ਨੇ ਆਪਣੀ ਆਪਣੀ ਮਰਜ਼ੀ ਸਭ ਦੀ ਹੋਣੀ ਚਾਹੀਦੀ ਹੈ, ਧਾਰਮਿਕ ਕਹਿੰਦੇ ਨੇ ਇਹ ਨਹੀਂ ਹੋਣਾ ਚਾਹੀਦਾ, ਮਰਜ਼ੀ ਤੇ ਨਿਯੰਤਰਣ ਹੋਣਾ ਚਾਹੀਦਾ। ਉਹ ਕਹਿੰਦੇ ਨੇ ਸਾਡੀ ਮਰਜ਼ੀ ਦਾ ਨਿਯੰਤਰਣ ਹੋਣਾ ਚਾਹੀਦਾ। ਕਾਨੂੰਨ ਉਹਨਾਂ ਨੇ ਆਪਣੇ ਹਿਸਾਬ ਨਾਲ ਬਣਾਏ, ਆਪਣੀ ਬੁੱਧੀ ਨਾਲ ਬਣਾਏ ਨੇ। ਇੱਕ ਪਾਸੇ ਕਿਸੇ ਧਾਰਮਿਕ ਆਦਮੀ ਦੀ ਬੁੱਧੀ ਦੇ ਕਾਨੂੰਨ ਬਣੇ ਹੋਏ ਨੇ। ਜੇ ਜੇ ਇਸਲਾਮ ਵਾਲੇ ਕੋਈ ਗੱਲ ਕਰਦੇ ਨੇ ਤਾਂ ਇਸਲਾਮ ਮੁਹੰਮਦ ਸਾਹਿਬ ਦਾ ਬਣਾਇਆ ਹੋਇਆ ਹੈ। ਹਾਂ, ਜੇ ਉਹਦੇ ਤੇ ਨਹੀਂ ਹਨ, ਉਹਨਾਂ ਨਾਲ ਬੈਠ ਕੇ ਗੱਲ ਹੋ ਸਕਦੀ ਹੈ, ਪਰ ਇਹ ਆਪ ਵੀ ਮੰਨਣ ਉਸ ਇਸਲਾਮ, ਉਹਦੇ ਵਿਰੋਧੀ ਹੋ ਕੇ ਨਹੀਂ ਗੱਲ ਹੋ ਸਕਦੀ। ਕਿਸੇ ਆਦਮੀ ਨੂੰ ਅਸੀਂ ਧਰਮ ਤੇ ਤਾਂ ਲਿਆ ਸਕਦੇ ਹਾਂ ਜੇ ਅਸੀਂ ਮੰਨੀਏ ਵੀ ਚਲੋ ਵੀ ਅਸੀਂ ਵੀ ਮੰਨਦੇ ਹਾਂ ਇਹਨੂੰ, ਤੁਸੀਂ ਵੀ ਮੰਨੋ, ਆਓ ਇਹ ਤੇ ਚੱਲੀਏ। ਫਿਰ ਇਹ ਝੂਠੇ ਹੋ ਸਕਦੇ ਆ, ਕਰ ਸਕਦੇ ਆ। ਜਾਂ ਸਾਰੇ ਧਰਮ ਲਿਆ ਕੇ ਬੈਠੋ ਇੱਕ ਥਾਂ ਕਰਕੇ, ਜੋ ਅਸਲੀ ਧਰਮ ਹੈ ਉਹਦੇ ਤੇ ਸਾਰੇ ਆਓ। ਉਹ ਕਦੇ ਨਹੀਂ ਕਹਿੰਦੇ ਤੁਸੀਂ ਧਾਰਮਿਕ ਬਣੋ, ਅਸੀਂ ਨਹੀਂ ਬਣਨਾ। ਸਿਆਸਤਦਾਨ ਕਹਿੰਦੇ ਨੇ ਧਾਰਮਿਕ ਆਦਮੀ ਦਾ ਧਾਰਮਿਕ ਰਹਿਣ ਬਣਨ, ਕਿ ਤੁਸੀਂ ਕਾਹਦੇ ਨਾਲ ਰਹੋ? ਉਹ ਧਰਮ ਦਾ ਰਾਜ ਫਿਰ ਕਿਵੇਂ ਬਰਦਾਸ਼ਤ ਕਰ ਲੈਣਾ? ਰੌਲਾ ਇਸ ਗੱਲ ਦਾ, ਅਧਰਮ ਦੇ ਰਾਜ ਨੂੰ ਧਾਰਮਿਕ ਜਥੇਬੰਦੀ ਬਰਦਾਸ਼ਤ ਨਹੀਂ ਕਰਦੀ ਹੁੰਦੀ। ਇਹ ਪ੍ਰੋਬਲਮ ਆਉਂਦੀ ਹੁੰਦੀ ਆਈ ਹੋਈ ਹੈ। ਪ੍ਰੋਬਲਮ ਦੀ ਜੜ ਇਹ ਹੈ। ਉਹ ਕਿਉਂ ਨਹੀਂ ਕਹਿੰਦੇ? ਝੂਠੇ ਨੇ ਵੀ ਕਹਿੰਦੇ ਤਾਂ ਤਾਂ ਨਹੀਂ, ਉਹ ਵੀ ਝੂਠੇ ਨੇ। ਇਹ ਜ਼ਿਆਦਾ ਝੂਠਾ ਹੈ, ਕੋਈ ਕੋਈ ਘੱਟ ਝੂਠਾ ਹੈ, ਕੋਈ ਜ਼ਿਆਦਾ ਝੂਠਾ, ਕੋਈ ਘੱਟ ਝੂਠਾ। ਫਿਰ ਵੀ ਜਦੋਂ ਸੰਸਾਰ ਦੀ ਲੜਾਈ ਹੁੰਦੀ ਹੈ, ਉਹ 'ਚ ਇਨਸਾਫ ਨਹੀਂ ਹੋ ਸਕਦਾ। ਸੰਸਾਰ ਦੀ ਲੜਾਈ 'ਚ ਇਨਸਾਫ ਨਹੀਂ ਹੋ ਸਕਦਾ। ਇੱਕ ਆਦਮੀ ਗਰੀਬ ਹੈ, ਫੌਜ 'ਚ ਭਰਤੀ ਹੋ ਗਿਆ, ਰੋਟੀ ਵਾਸਤੇ ਜਾਂਦਾ ਹੀ ਮਾਰਿਆ ਗਿਆ, ਇਨਸਾਫ ਕਾਹਦਾ ਹੈ? ਦੂਆ ਤਾਂ ਮਾਰੂਗਾ ਜ਼ਿਆਦਾ ਮੂਹਰੇ ਹੈ, ਇਨਸਾਫ ਨਹੀਂ ਹੈ। ਗਰੀਬ ਮਾਰੇ ਜਾਂਦੇ ਨੇ, ਉਹ ਦੂਏ ਫਿਰ ਬਚ ਜਾਂਦੇ ਨੇ। ਮਰਦੇ ਕੌਣ ਨੇ? ਗਰੀਬ।
ਜੇ ਪਬਲਿਕ ਮਰਦੀ ਹੈ ਤਾਂ ਉਹਨਾਂ ਦਾ ਕੀ ਕਸੂਰ ਹੈ ਜਿਹੜੇ ਵਿਚਾਰੇ ਫੌਜੀ ਮਰਦੇ ਨੇ ਗਰੀਬ, ਉਹਨਾਂ ਦਾ ਕੀ ਕਸੂਰ ਹੈ? ਉਹਨਾਂ ਦੇ ਵੀ ਤਾਂ ਬੱਚੇ ਉਹੋ ਜਿਹੇ ਹੀ ਨੇ, ਪਬਲਿਕ ਵਰਗੇ ਹੀ ਨੇ ਉਹ ਵੀ। ਮਰਾਉਣ ਵਾਲੇ ਜਿਹੜੇ ਪਿੱਛੇ ਲੀਡਰ ਨੇ ਉਹ ਆਪਣੀ ਹੱਠ ਧਰਮੀ ਕਿਉਂ ਨਹੀਂ ਛੱਡਦੇ? ਉਹ ਕਿਉਂ ਨਹੀਂ ਛੱਡਦੇ? ਉਹਨਾਂ ਦੇ ਆਪਣੇ ਇੰਟਰਸਟ ਨੇ, ਉਹਨਾਂ ਦੀ ਆਪਣੀ ਹੋਵੇ, ਉਹਨੂੰ ਕਿਉਂ ਨਹੀਂ ਤਿਆਗਦੇ? ਦੋ।